ਕਹੈ ਸਿੰਘਣੀ ਦੂਧ ਬੱਛੇ ਚੁੰਘਾਵੈ। ਕਿਤੇ ਸ਼ੇਰਨੀ ਗਾਂ ਦੇ ਵੱਛੇ ਨੂੰ ਦੁੱਧ ਚੁੰਘਾ ਰਹੀ ਸੀ। ਕਹੂੰ ਸਿੰਘ ਲੈ ਸੰਗ ਗਊਆ ਚਰਾਵੈ। ਕਿਤੇ ਸ਼ੇਰ ਗਊਆਂ ਨੂੰ ਨਾਲ ਲੈ ਕੇ ਚਰਾ ਰਿਹਾ ਸੀ। ਫਿਰੈ ਸਰਪ ਨਿਰਕ੍ਰੁੱਧ ਧੋਨ ਸਥਲਾਨੰ। ਉਸ ਥਾਂ ਤੇ ਸੱਪ ਵੀ ਕ੍ਰੋਧ ਤੋਂ ਬਿਨਾਂ ਫਿਰ ਰਹੇ ਸਨ। ਕਹੂੰ ਸ਼ਾਸਤਰੀ ਸਤਰ ਕਥੇ ਕਥਾਨੰ। ਕਿਤੇ ਸ਼ਸਤਰਧਾਰੀ ਵੈਰੀ ਦੇ ਯਸ਼ ਦੀ ਕਥਾ ਦੱਸ ਰਿਹਾ ਸੀ। ਤਥਾ ਸਤਰ ਮਿੱਤਰੰ ਤਥਾ ਮਿੱਤਰ ਸਤਰੰ। ਜਿਹਾ ਵੈਰੀ ਹੈ ਤੇਹਾ ਮਿੱਤਰ ਹੈ, ਜਿਹਾ ਮਿੱਤਰ ਹੈ ਤੇਹਾ ਵੈਰੀ ਹੈ। ਜਥਾ ਏਕ ਛਤਰੀ ਤਥਾ ਪਰਮ ਛਤਰੰ। ਜਿਹਾ ਇੱਕ ਸਧਾਰਨ ਛਤਰੀ ਹੈ ਤੇਹਾ ਪਰਮ ਪ੍ਰਤਾਪ ਵਾਲਾ ਛਤਰੀ ਹੈ। ਤਹਾਂ ਗਇਓ ਅਜੈ ਸਿੰਘ ਸੂਰਾ ਸੁਕੁਰਦੰ। ਵੈਰ ਅਤੇ ਭੇਦਭਾਵ ਤੋਂ ਮੁਕਤ ਉਸ ਸਥਾਨ ਉੱਤੇ ਕ੍ਰੋਧਵਾਨ ਸੂਰਮਾ ਅਜੈ ਸਿੰਘ ਵੀ ਪਹੁੰਚ ਗਿਆ। ਹਨਿਓ ਅਸਮੇਧੰ ਕਰਿਓ ਪਰਮ ਜੁੱਧੰ। ਜਿਸ ਨੇ ਵੱਡਾ ਯੁੱਧ ਕਰਕੇ ਅਸੁਮੇਧ ਨੂੰ ਮਾਰਨਾ ਚਾਹਿਆ ਸੀ। ਰਜੀਆ ਪੁੱਤਰ ਦੇਖਿਓ ਡਰੇ ਦੋਏ ਭਰਾਤੰ। ਰਜੀਆ ਦਾਸੀ ਦੇ ਪੁੱਤਰ ਅਜੈ ਸਿੰਘ ਨੂੰ ਵੇਖ ਕੇ ਦੋਵੇਂ ਰਾਜਕੁਮਾਰ ਭਰਾ ਡਰ ਗਏ। ਗਹੀ ਸਰਣ ਬਿਪਰੰ ਬੁਲਿਓ ਏਵ ਬਾਤੰ। ਉਹਨਾਂ ਨੇ ਸਨੋਡੀਏ ਬ੍ਰਾਹਮਣ ਦੀ ਸ਼ਰਨ ਲੈ ਕੇ ਇਸ ਤਰ੍ਹਾਂ ਗੱਲ ਕਰਨ ਲੱਗੇ। ਗੁਆ ਹੇਮ ਸਰਬੰ ਮਿਲੇ ਪ੍ਰਾਣ ਦਾਨੰ। ਕਿ ਜੇ ਸਾਨੂੰ ਪ੍ਰਾਣ ਦਾਨ ਮਿਲ ਜਾਏ ਤਾਂ ਗਊ ਅਤੇ ਸੋਨਾ ਆਦਿ ਸਾਰਿਆਂ ਦਾਨਾਂ ਦਾ ਪੁੰਨ ਪ੍ਰਾਪਤ ਹੋਵੇਗਾ। ਸਰਣੰ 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 ਕੁਰਾਨੰ। ਹੇ ਗੁਰਦੇਵ, ਅਸੀਂ ਤੇਰੀ ਸ਼ਰਨ ਹਾਂ, ਸ਼ਰਨ ਹਾਂ, ਸ਼ਰਨ ਹਾਂ। ਚੌਪਈ। ਤਬ ਭੂਪਤ ਤਹਿ ਦੂਤ ਪਠਾਏ। ਤਦੋਂ ਰਾਜੇ ਅਜੇ ਸਿੰਘ ਨੇ ਉੱਥੇ ਦੂਤ ਭੇਜ ਦਿੱਤੇ। ਤ੍ਰਿਪਤ ਸਕਲ ਦਿਜ ਕੀਏ ਰਿਜਾਏ। ਸਨੋਡੀਏ ਬ੍ਰਾਹਮਣ ਨੇ ਸਾਰਿਆਂ ਨੂੰ ਚੰਗੀ ਤਰ੍ਹਾਂ ਰਜਾ ਕੇ ਤ੍ਰਿਪਤ ਕੀਤਾ। ਅਸਮੇਧ ਅਰ ਅਸੁਮੇਧ ਹਾਰਾ। ਇਸ ਪਿੱਛੋਂ ਉਹਨਾਂ ਦੂਤਾਂ ਨੇ ਬੇਨਤੀ ਕੀਤੀ ਕਿ ਅਸੁਮੇਧ ਅਤੇ ਅਸੁਮੇਧ ਹਾਰ ਖਾ ਕੇ ਭਾਜ ਪਰੇ ਘਰ ਤਾਕ ਤਿਹਾਰਾ। ਭੱਜੇ ਹੋਏ ਤੁਹਾਡੇ ਘਰ ਆਏ ਹਨ। ਕੈ ਦਿਜ ਬਾਦ ਦੇਹੂ ਦੋਏ ਮੋਹੂ। ਜਾਂ ਤਾਂ ਪੰਡਤ ਜੀ ਦੋਵੇਂ ਬੰਨ੍ਹ ਕੇ ਸਾਨੂੰ ਦੇ ਦਿਓ। ਨਾਤਰ ਧਰੋ ਦੁਜਨ ਵਾ ਤੋਹੂ। ਨਹੀਂ ਤਾਂ ਤੁਹਾਨੂੰ ਵੀ ਉਹਨਾਂ ਦੋਹਾਂ ਨਾਲ ਮਿਲਾ ਦੇਵਾਂਗੇ, ਭਾਵ ਮਾਰ ਦੇਵਾਂਗੇ। ਕਰਿਓ ਨਾ ਪੂਜਾ ਦੇਉ ਨਾ ਦਾਨਾ।
ਫਿਰ ਨਾ ਆਪ ਨੂੰ ਦਾਨ ਦਿੱਤਾ ਜਾਵੇਗਾ ਅਤੇ ਨਾ ਹੀ ਪੂਜਾ ਕੀਤੀ ਜਾਵੇਗੀ। ਤੋ ਕੋ ਦੁੱਖ ਦੇਵੋ ਦਿਜ ਨਾਨਾ। ਸਗੋਂ ਤੁਹਾਨੂੰ ਕਈ ਪ੍ਰਕਾਰ ਦੇ ਦੁੱਖ ਦਿੱਤੇ ਜਾਣਗੇ। ਕਹਾਂ ਮ੍ਰਿਤਕ ਦੁਈ ਕੰਠ ਲਗਾਏ। ਕਿ ਦੋਵੇਂ ਮੁਰਦੇ ਤੁਸੀਂ ਗਲ ਨਾਲ ਲਾ ਲਏ ਹਨ। ਦੇਹੂ ਹਮੈ ਤੁਮ ਕਹਾਂ ਲਜਾਏ। ਸਾਨੂੰ ਦੇ ਦੇਣ ਵਿੱਚ ਤੁਹਾਨੂੰ ਕੀ ਸੰਕੋਚ ਹੈ। ਜੋ ਦੂਐ ਏ ਤੁਮ ਦੇਹੋ ਨਾ ਮੋਹੂ। ਜੇ ਇਹ ਦੋਵੇਂ ਸਾਨੂੰ ਨਹੀਂ ਦਿਓਗੇ ਤੋ ਹਮ ਸਿੱਖ ਨਾ ਹੋਏ ਹੈ ਤੋਹੂ। ਤਾਂ ਅਸੀਂ ਤੁਹਾਡੇ ਸਿੱਖ ਸੇਵਕ ਨਹੀਂ ਹੋਵਾਂਗੇ। ਤਬ ਦਿਜ ਪ੍ਰਾਤ ਕੀਓ ਇਸਨਾਨਾ। ਪੰਡਤ ਸਵੇਰੇ ਜਵਾਬ ਦੇਣ ਲਈ ਆਗਿਆ ਲੈ ਕੇ ਘਰ ਚਲਾ ਗਿਆ। ਤਦ ਸਵੇਰੇ ਬ੍ਰਾਹਮਣ ਨੇ ਇਸ਼ਨਾਨ ਕੀਤਾ। ਦੇਵ ਪਿੱਤਰ ਤੋਖੇ ਬਿਦ ਨਾਨਾ। ਦੇਵਤਿਆਂ ਅਤੇ ਪਿੱਤਰਾਂ ਨੂੰ ਕਈ ਤਰ੍ਹਾਂ ਨਾਲ ਪ੍ਰਸੰਨ ਕੀਤਾ। ਚੰਦਨ ਕੁਕਮ ਖੋਰ ਲਗਾਏ। ਫਿਰ ਮੱਥੇ ਤੇ ਚੰਦਨ ਅਤੇ ਕੇਸਰ ਦੇ ਟਿੱਕੇ ਲਗਾਏ। ਚਲ ਕਰ ਰਾਜ ਸਭਾ ਮੈਂ ਆਏ। ਅਤੇ ਚੱਲ ਕੇ ਰਾਜ ਸਭਾ ਵਿੱਚ ਆ ਗਿਆ। ਦੀਜੋ ਬਾਚ। ਬ੍ਰਾਹਮਣ ਨੇ ਕਿਹਾ, ਹਮਰੀ ਵੈ ਨਾ ਪਰੈ ਦੁਐ ਡੀਠਾ। ਉਹ ਦੋਵੇਂ ਮੇਰੀ ਨਜ਼ਰ ਵਿੱਚ ਨਹੀਂ ਪਏ। ਹਮਰੀ ਆਏ ਪਰੈ ਨਹੀਂ ਪੀਠਾ। ਨਾ ਹੀ ਮੇਰੀ ਸ਼ਰਨ ਵਿੱਚ ਆ ਕੇ ਪਏ ਹਨ। ਝੂਠ ਕਹਿਓ ਜਿਨ ਤੋਹੇ ਸੁਨਾਈ। ਜਿਸ ਨੇ ਤੁਹਾਨੂੰ ਇਹ ਗੱਲ ਦੱਸੀ ਹੈ ਉਸ ਨੇ ਝੂਠ ਕਿਹਾ ਹੈ। ਮਹਾਰਾਜ ਰਾਜਨ ਕੇ ਰਾਈ। ਹੇ ਮਹਾਰਾਜ, ਤੁਸੀਂ ਰਾਜਿਆਂ ਦੇ ਰਾਜੇ ਹੋ। ਮਹਾਰਾਜ ਰਾਜਨ ਕੇ ਰਾਜਾ। ਹੇ ਮਹਾਰਾਜ, ਰਾਜਿਆਂ ਦੇ ਰਾਜਾ। ਨਾਇਕ ਅਖਲ ਧਰਨ ਸਿਰ ਤਾਜਾ। ਤੁਸੀਂ ਸਿਰ ਉੱਤੇ ਤਾਜ ਰੱਖਣ ਵਾਲੇ ਸਾਰਿਆਂ ਦੇ ਸੁਆਮੀ ਹੋ। ਹਮ ਬੈਠੇ ਤੁਮ ਦੇਹੋ ਅਸੀਸਾ। ਅਸੀਂ ਇੱਥੇ ਬੈਠੇ ਤੁਹਾਨੂੰ ਅਸੀਸਾਂ ਦੇ ਰਹੇ ਹਾਂ। ਤੁਮ ਰਾਜਾ ਰਾਜਨ ਕੇ ਈਸਾ। ਕਿ ਤੁਸੀਂ ਰਾਜਿਆਂ ਦੇ ਸੁਆਮੀ ਰਾਜੇ ਬਣੇ ਰਹੋ। ਰਾਜਾ ਬਾਚ। ਰਾਜੇ ਨੇ ਕਿਹਾ, ਭਲਾ ਚਹੋ ਆਪਨ ਜੋ ਸਭ ਹੀ। ਜੇ ਤੁਸੀਂ ਸਾਰੇ ਆਪਣਾ ਭਲਾ ਚਾਹੁੰਦੇ ਹੋ, ਵੈ ਦੋਏ ਬਾਦ ਦੇਹੋ ਮੋਹਿ ਅਬ ਹੀ। ਤਾਂ ਉਹਨਾਂ ਦੋਨਾਂ ਨੂੰ ਬੰਨ੍ਹ ਕੇ ਮੈਨੂੰ ਦੇ ਦਿਓ। ਸਭ ਹੀ ਕਰੋ ਅਗਨ ਕਾ ਪੂਜਾ। ਮੈਂ ਉਹਨਾਂ ਸਾਰਿਆਂ ਨੂੰ ਅਗਨੀ ਦਾ ਭੋਜਨ ਬਣਾਵਾਂਗਾ। ਤੁਮਰੀ ਕਰੋ ਪਿਤਾ ਜਿਉ ਪੂਜਾ।
ਅਤੇ ਤੁਹਾਡੀ ਪਿਤਾ ਸਮਾਨ ਪੂਜਾ ਕਰਾਂਗਾ। ਜੋ ਨਾ ਪਰੈ ਵੈ ਭਾਜ ਤਿਹਾਰੇ। ਜੇ ਉਹ ਭੱਜ ਕੇ ਤੁਹਾਡੇ ਘਰ ਨਹੀਂ ਲੁਕੇ, ਕਹੇ ਲੋਗ ਤੁਮ ਆਜ ਹਮਾਰੇ, ਤਾਂ ਤੁਸੀਂ ਅੱਜ ਮੇਰਾ ਕਿਹਾ ਮੰਨੇ। ਹਮ ਤੁਮ ਕੋ ਬ੍ਰਿਜਨਾਦ ਬਣਾਵੈ। ਅਸੀਂ ਤੁਹਾਡੇ ਲਈ ਭੋਜਨ ਵਿੰਜਨ ਆਦਿ ਬਣਵਾਉਂਦੇ ਹਾਂ। ਹਮ ਤੁਮ ਵੈ ਤੀਨੋਂ ਮਿਲ ਖਾਵੈ। ਅਸੀਂ ਤੁਸੀਂ ਅਤੇ ਉਹ ਤਿੰਨੋਂ ਮਿਲ ਕੇ ਖਾਵਾਂਗੇ। ਦਿਜ ਸੁਨ ਬਾਤ ਚਲੇ ਸਭ ਧਾਮਾ। ਸਾਰੇ ਬ੍ਰਾਹਮਣ ਇਹ ਗੱਲ ਸੁਣ ਕੇ ਘਰਾਂ ਨੂੰ ਚਲੇ ਗਏ, ਇਹ ਕਹਿ ਕੇ ਕਿ ਅਸੀਂ ਸਲਾਹ ਕਰਕੇ ਉੱਤਰ ਦਿਆਂਗੇ। ਪੂਛੇ ਭਰਾਤ ਸਪੂਤ ਪਿਤਾਮਾ। ਉਹਨਾਂ ਨੇ ਭਰਾਵਾਂ, ਪੁੱਤਰਾਂ ਅਤੇ ਪਿਓ ਦਾਦਿਆਂ ਨੂੰ ਇਕੱਠਾ ਕਰਕੇ ਪੁੱਛਿਆ। ਬਾਂਧ ਦੇਹੂ ਤੋ ਛੂਟੇ ਧਰਮਾ। ਕਿ ਜੇ ਅਸੀਂ ਉਹਨਾਂ ਨੂੰ ਬੰਨ੍ਹ ਕੇ ਦੇ ਦਈਏ ਤਾਂ ਧਰਮ ਨਸ਼ਟ ਹੁੰਦਾ ਹੈ। ਭੋਜ ਭੁਜੇ ਤੋ ਛੂਟੇ ਕਰਮਾ। ਅਤੇ ਜੇ ਭੋਜਨ ਕਰ ਲਈਏ ਤਾਂ ਕਰਮਾਂ ਦਾ ਨਾਸ਼ ਹੋ ਜਾਏਗਾ। ਯਹ ਰਜੀਆ ਕਾ ਪੂਤ ਮਹਾਬਲ। ਇਹ ਰਜੀਆ ਦਾਸੀ ਦਾ ਪੁੱਤਰ ਬਹੁਤ ਬਲਵਾਨ ਹੈ। ਜਿਨ ਜੀਤੇ ਛਤਰੀ ਗਨ ਦਲ ਮਲ। ਜਿਸ ਨੇ ਛਤਰੀਆਂ ਦੇ ਸਮੂਹਾਂ ਨੂੰ ਜਿੱਤ ਕੇ ਮਸਲ ਦਿੱਤਾ ਹੈ। ਛਤਰਾਪਨ ਆਪਨ ਬਲ ਲੀਨਾ। ਆਪਣੇ ਬਲ ਨਾਲ ਇਸ ਨੇ ਰਾਜ ਸੱਤਾ ਛਤਰਾਪਨ ਪ੍ਰਾਪਤ ਕੀਤੀ ਹੈ। ਇਨ ਕੋ ਕਾਢ ਧਰਨ ਤੇ ਦੀਨਾ। ਅਤੇ ਇਹਨਾਂ ਨੂੰ ਰਾਜ ਦੀ ਧਰਤੀ ਦੀ ਸੀਮਾ ਤੋਂ ਕੱਢ ਦਿੱਤਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।